ਬੱਲੇ ਬੱਲੇ ਹੋ ਗਈ ਆ।
ਲਾਈਕ ਚੈਨਲ
ਤੁਸੀਂ ਮੇਰੇ ਪੁੱਤ ਦਾ ਚੈਨਲ ਸਬਸਕ੍ਰਾਈਬ ਕਰੋ।
ਮੇਰੇ ਪੁੱਤ ਦਾ ਚੈਨਲ ਸਬਸਕ੍ਰਾਈਬ ਕਰੋ।
ਹਾਂ, ਓਕੇ ਜੀ, thank you ਸਾਰਿਆਂ ਦਾ। ਤੇ ਜਿਹੜੀ ਪਿੱਛੇ ਤਵੀ ਦੇ ਵਿੱਚ ਰਸ ਸੀਗੀ, ਤਵੀ ਹੈ ਨਾ, ਜਿਹੜੀ ਪਿੱਛੇ ਤਵੀ ਦੇ ਵਿੱਚ ਰਸ ਸੀ ਉਹ ਮੂਹਰੇ ਕੜਾਹੇ 'ਚ ਆ ਗਈ ਹੈ। ਤੇ ਜਿਹੜੇ ਕੜਾਹੇ ਦੇ ਵਿੱਚ ਗੁੜ ਰੈਡੀ ਹੋ ਗਿਆ ਸੀਗਾ, ਪੱਤ ਪੂਰੀ ਰੈਡੀ ਹੋ ਗਈ ਸੀ, ਉਹ ਪਰਲੇ ਪਾਸੇ ਚਲੇ ਗਈ ਆ। ਰਾਈਟ।
ਨਾਲੇ ਆਹ ਜਿਹੜੀ ਪੱਤ ਆ ਨਾ, ਇਹ 'ਚ ਠੰਡੀ ਰਸ ਪਾਈ ਦੀ ਆ, ਇਹ ਚ ਉਬਲਦੀ ਰਹਿੰਦੀ ਆ।
ਹਾਂ ਹਾਂ ਉਬਲਦੀ ਰਹਿੰਦੀ ਪਿੱਛੇ ਨਾ।
ਹਾਂ, ਅੱਧੀ ਯਾਨੀ ਕਿ ਸਫਾਈ ਇੱਥੇ ਹੋ ਜਾਂਦੀ ਆ ਤੇ ਹੁਣ ਅੱਧੀ ਜਾ ਕੇ ਮੂਹਰੇ ਕਰਨੀ ਆ।
ਇਹ ਹੈ। ਮੇਨ ਪ੍ਰੋਸੈਸ ਜਿਹੜਾ ਸਾਡਾ ਇੱਥੋਂ ਹੀ ਸ਼ੁਰੂ ਹੁੰਦਾ ਆ, ਕੜਾਹੇ ਤੋਂ। ਤੇ ਇੱਥੇ ਹੁਣ ਤੁਸੀਂ ਦੇਖੀ ਜਾਣਾ ਆ, ਵੀਡੀਓ ਥੋੜੀ ਲੰਬੀ ਹੋ ਜਾਣੀ ਆ, ਪਰ ਆਪਾਂ ਪੂਰਾ ਦੱਸਾਂਗੇ ਗੁੜ ਬਣਨਾ ਕਿੱਦਾਂ ਆ, ਪੂਰੀ ਪ੍ਰੋਸੈਸਿੰਗ ਦੱਸਾਂਗੇ ਨਾ।
ਅੱਧੀ ਸਫਾਈ ਹੋ ਚੁੱਕੀ ਆ, ਅੱਧੀ ਹੁਣ ਕਰਨੀ ਆ।
ਅੱਧੀ ਹੋ ਗਈ ਆ, ਅੱਧੀ ਹੁਣ ਕਰਨੀ ਆ। ਤੇ ਇਹਦੇ ਤੋਂ ਬਾਅਦ ਚਾਰ ਪੀਪੇ ਤਕਰੀਬਨ ਤਕਰੀਬਨ ਇਹਦੇ ਵਿੱਚ ਆ ਗਏ ਆ।
ਸੱਠ ਕਿਲੋ ਰਸ।
ਸੱਠ ਕਿਲੋ ਰਸ ਨਾ, ਪੰਦਰਾਂ ਕਿਲੋ ਦਾ ਪੀਪਾ ਹੁੰਦਾ, ਪੰਦਰਾਂ ਚੌਕਾ ਸੱਠ, ਸੱਠ ਕਿਲੋ। ਤੇ ਆ ਹੁਣ ਇਹਨਾਂ ਨੇ ਮੋਹਰੇ ਲੱਕੜ ਦਾ ਗੁੱਲਾ ਲੱਕੜ ਦਾ ਗੁੱਲਾ ਲਾ ਕੇ ਤਾਂ ਇਹਨੂੰ ਬੰਦ ਕਰ ਦਿੱਤਾ ਪਿਛਲੀ ਰਸ ਨੂੰ। ਤੇ ਹੁਣ ਇੱਥੇ ਪ੍ਰੋਸੈਸ ਸ਼ੁਰੂ ਹੋ ਜਾਣਾ ਹੈ। ਤੇ ਇਹਨੂੰ ਕਿੱਦਾਂ ਨਿਖਾਰਨਾ ਆ, ਪਾਣੀ ਦੇ ਵਿੱਚ ਮਿੱਠਾ ਸੋਡਾ ਪਾ ਕੇ ਉਹ ਸਾਰੀ ਪ੍ਰੋਸੈਸਿੰਗ ਚੱਲਦੀ ਰਹੀ।
ਹਾਂ ਬਾਈ, ਹਿਸਾਬ ਨਾਲ ਨੈਚੁਰਲ ਕੋ ਬਹੁਤਾ ਨਹੀਂ ਕਰਨਾ, ਹਿਸਾਬ ਨਾਲ।
ਹਾਂ ਹਾਂ ਹਿਸਾਬ ਨਾਲ ਉਹ ਮਿੱਠਾ ਸੋਡਾ ਪਾਉਣਾ ਹੀ ਪੈਂਦਾ ਆ,
ਮਤਲਬ ਚੰਗੀ ਚੀਜ਼ ਬਣਾਉਣੀ ਰੀਜਨਲ।
ਮਿੱਠਾ ਸੋਡਾ ਤਾਂ ਪਾਉਣਾ ਹੀ ਪੈਂਦਾ ਆ, ਕਿਉਂਕਿ ਮਿੱਠੇ ਸੋਡੇ ਤੋਂ ਬਿਨਾ ਪੱਤ ਨਿਖਰਦੀ ਨਹੀਂ ਨਾ, ਉਹਦੇ ਨਾਲ ਨਿਖਾਰ ਆ ਜਾਂਦਾ, ਜਿੰਨੀ ਇਹਦੀ ਮੈਲ ਆ ਉਹ ਸਾਰੀ ਚੱਕ ਹੋ ਜਾਂਦੀ ਆ। ਇਦਾਂ ਹੀ ਆ ਜੀ। ਪਿਛਲੀ ਜਿਹੜੀ ਤਵੀ ਆ, ਤਵੀ ਦੇ ਵਿੱਚ ਦੋ ਪੀਪੇ ਪੈ ਗਏ ਆ ਰਸ ਦੇ, ਤੇ ਤੀਜਾ ਹੁਣ ਹੋਰ ਆ ਗਿਆ ਆ, ਤੇ ਚਾਰੇ ਪੀਪੇ ਪਿੱਛੇ ਪੈਣੇ ਆ। ਤੇ ਜਿੰਨਾ ਚਿਰ ਨੂੰ ਇਹ ਪੱਤ ਬਣ ਕੇ ਬਾਹਰ ਆਉਣੀ ਆ, ਗੁੜ ਬਣਨ ਨੂੰ ਰੈਡੀ ਹੋਣੀ ਆ, ਉਦੋਂ ਤੱਕ ਇਹ ਗਰਮ ਹੋ ਜਾਣੀ ਆ, ਇਹ ਮੋਹਰੇ ਚੱਲ ਜਾਣੀ। ਜਾਣੀ ਉਹਦਾ ਟਾਈਮ ਪ੍ਰੋਸੈਸ ਜਿਹੜਾ ਗਰਮ ਕਰਨ ਦਾ ਨਾ, ਉਹ ਥੋੜਾ ਘਟ ਜਾਂਦਾ, ਕਿਉਂਕਿ ਥੋੜੀ ਜਿਹੀ ਗਰਮ ਹੈ ਪਿੱਛੇ ਹੋ ਜਾਂਦੀ ਆ, ਪਿੱਛੇ ਨੂੰ ਨਿਖਾਰ ਵੀ ਆ ਜਾਂਦਾ ਅੱਧੀ ਨੂੰ, ਤੇ ਅੱਧਾ ਨਿਖਾਰ ਮੋਹਰੇ ਹੋ ਕੇ ਆ ਜਾਂਦਾ ਆ। ਇਹ ਆ ਗਿਆ ਚੌਥਾ ਪੀਪਾ ਰਸ ਦਾ। ਚਾਰ ਹੋ ਗਏ ਕੰਪਲੀਟ ਜੀ। ਲਓ ਜੀ, ਤੇ ਹੁਣ ਝੋਕਣ ਦਾ ਕੰਮ ਸ਼ੁਰੂ ਕਿ ਰੋਕੇ ਨੇ? ਨਾਲੇ ਹੀ ਆ, ਰੁਕਣਾ ਕਾਹਦੇ ਲਈ ਆ? ਆ ਨਾਲੇ ਸ਼ੁਰੂ।
ਹਾਂਜੀ, ਆਹ ਦੇਖੋ, ਇਹ ਪੌਣਾ ਡੱਬਾ ਆਪਾਂ ਪਾਣੀ ਦਾ ਲਿਆ। ਇਹਦੇ ਵਿੱਚ ਹੁਣ ਆਪਾਂ ਦੋ ਚਮਚ ਸੋਡੇ ਮਿੱਠੇ ਦੇ ਪਾਉਣੇ ਆ। ਆਹ ਦੇਖੋ ਜੀ, ਆਹ ਦੋ ਚਮਚ ਇਹ ਚ ਮਿੱਠੇ ਸੋਡੇ ਦੇ ਪਾ ਲਏ ਆ ਜੀ। ਇਹਨੂੰ ਆਪਾਂ ਹੁਣ ਘੋਲ ਕਰ ਲਿਆ ਤੇ ਹੁਣ ਆਪਾਂ ਪੱਤ ਨੂੰ ਇਹਦੇ ਨਾਲ ਨਿਖਾਰ ਦੇਣਾ ਜੀ। ਪੱਤ ਦੀ ਜਿਹੜੀ ਮੈਲ ਆ ਇਹਦੇ ਨਾਲ ਚੱਕੀ ਜਾਣੀ। ਇੱਧਰ ਇੱਥੇ ਹੁਣ ਮੈਲ ਆਊਗੀ ਪੰਜ ਮਿੰਟ ਬਾਅਦ, ਤੇ ਆਪਾਂ ਇਹਦੇ ਨਾਲ ਨਿਖਾਰ ਦੇ ਕੇ ਤੇ ਪੱਤ ਨੂੰ ਮੈਲ ਚੱਕਾਂਗੇ, ਪੂਰੀ ਪੱਤ ਸਾਫ਼ ਹੋ ਜਾਣੀ।
ਇੱਥੇ ਵਿੱਚ ਨਹੀਂ ਭਾਈ ਤੀਰ ਬਣਨੀ।
ਠੀਕ ਹੈ ਜੀ।
ਪਹਿਲਾਂ ਇਹਦਾ ਬਾਹਰ ਸਾਈਡ ਤੇ ਅੱਗ ਬਾਲ ਕੇ ਨਾ, ਇੱਥੇ ਨਹੀਂ ਵਿੱਚ ਭਾਈ ਤੀਰ ਬਣਨੀ,
ਨਹੀਂ,
ਹਾਂ,
ਬਾਹਰ ਇਹ ਸਾਈਡ ਤੇ ਇੱਧਰ ਨੂੰ ਅੱਗ ਬਾਲ।
ਜਦੋਂ ਮੈਲ ਆਊਗੀ ਨਾ ਉਦੋਂ ਸਟਾਰਟ ਕਰੀ
ਬਾਕੀ ਆ ਜਾ ਸਾਹਿਬ।
ਕਰੋ ਜੀ। ਹੁਣ ਆਹ ਦਿੱਤਾ ਮਿੱਠਾ ਸੋਡਾ, ਆ ਲੱਗ ਗਈ ਪਈ ਮੈਲ ਆਉਣ, ਆ ਦੇਖੋ।
ਥੋੜਾ ਘੱਟ ਰੱਖਿਓ,
ਅੱਛਾ, ਮਿੱਠੇ ਸੋਡੇ ਪਾਉਣ ਨਾਲ ਮੈਲ ਨਾਲੇ ਹੀ ਉੱਤੇ ਆ ਗਈ ਆ, ਇਹ ਵੀ ਝੱਗ ਜੇ ਬਣ ਗਈ ਆ।
ਹਾਂਜੀ ਹਾਂਜੀ ਹਾਂਜੀ, ਇਹਦੇ ਨਾਲ ਮੈਲ ਆਉਣੀ।
ਥੋੜਾ ਘੱਟ ਰੱਖੋ ਪਰਨਾ ਜ਼ਿਆਦਾ।
ਹਾਂ, ਇਹ ਘੱਟ ਰੱਖਣ ਹੁਣ।
ਹੁਣ ਥੋੜਾ ਝੋਕਾ ਘੱਟ ਰੱਖਿਓ। ਹਾਂਜੀ,
ਇੱਕ ਸਾਈਡ ਤੇ ਮਾੜਾ ਮਾੜਾ ਵਾਲਾ ਆਈ ਜਾਵੇ।
ਆਹ ਦੇਖੋ ਜੀ, ਐਦਾਂ ਮੈਲ ਆਈ ਜਾਣੀ ਆ।
ਇਹਨੂੰ ਇਕੱਠਾ ਨਾ ਪੱਕਾ ਜਾਂਦਾ।
ਅੱਛਾ ਜੀ,
ਹਾਂਜੀ, ਇਹ ਚੱਕੀ ਜਾਣੀ ਆਪਾਂ ਨੇ। ਜਿੱਲੇ ਥੋੜਾ ਜਿਹਾ ਘਟਦਾ ਦਿਸਿਆ, ਫੇਰ ਮਿੱਠਾ ਸੋਡਾ ਹੋਰ ਦੇਣਾ ਥੋੜਾ ਜਿਹਾ।
ਹੋ ਜਾਂਦਾ।
ਅੱਛਾ ਜੀ, ਅੱਛਾ, ਮਿੱਠਾ ਸੋਡਾ ਜ਼ਰੂਰੀ ਆ।
ਹਾਂਜੀ ਹਾਂਜੀ, ਉਹ ਜ਼ਰੂਰੀ
ਮੈਂ ਚਿੱਠੀ ਕਰਨੀ ਆ।
ਅੱਛਾ, ਕਈ ਜਿੱਦਾਂ ਹੁਣ ਆ ਜਿਹੜੇ ਆਪਣੇ ਬੰਦੇ ਕਈ ਇਹ ਕਹਿੰਦੇ ਜੜਾਂ ਆਈਆਂ ਹੀ ਪਾਉਂਦੇ, ਉਹ ਕਾਹਦੀਆਂ ਹੁੰਦੀਆਂ?
ਹੈ।
ਉਹ ਸਖਲਾਈ ਕਹਿੰਦੇ ਉਹਨੂੰ।
ਉਹ ਸਕਲਾਈ ਕਹਿੰਦੇ ਜੀ ਉਹਨੂੰ, ਭਿੰਡੀ ਕਹਿੰਦੇ ਉਧਰ ਨਾ ਪਾਇਓ।
ਉਹ ਲੋੜ ਘੱਟ
ਹੂੰ ਹੂੰ
ਅਸੀਂ ਨਹੀਂ ਪਾਈ ਦੀ ਉਹ।
ਨਹੀਂ।
ਸਾਡੇ ਨਹੀਂ ਪੰਜਾਬੀ ਨਹੀਂ ਪਾਉਂਦੇ, ਉਹ ਭਈਏ ਪਾਉਂਦੇ ਆ।
ਅੱਛਾ ਅੱਛਾ ਅੱਛਾ,
ਉਹਦੇ ਨਾਲ ਗੁੜ ਜਿਹੜਾ ਆ ਉਹ ਜਿੱਡੇਪਨ ਤੇ ਰਹਿੰਦਾ ਆ।
ਉਹ ਆਪਣੇ ਤੋਂ ਯੂਪੀ ਵਾਲੇ ਆਉਂਦੇ ਆ।
ਆਪਾਂ ਤਾਂ ਮਿੱਠਾ ਸੋਡਾ ਹੀ ਪਾਈਦਾ ਸ਼ੁਰੂ ਤੋਂ।
ਹੂੰ
ਹਾਂ
ਆਪਾਂ ਨੂੰ ਖਾ ਸਕਦੇ ਹੋ ਦੋਨਾਂ ਵੀ, ਉਹ ਬਾਅਦ ਜਿਹੜੀ ਕਾਰਵਾਈ ਕਰਦੇ ਉਹ ਨਹੀਂ ਕਰਦੇ।
ਅਸੀਂ ਹਾਂ,
ਹੂੰ।
ਆਪਾਂ ਸਵਾਲ ਵਾਸਤੇ ਵਿੱਚ ਸ਼ਕਰਕੰਦੀ ਪਾ ਲਓ, ਆਲੂ ਪਾ ਲਓ।
ਆਹ ਦੇਖੋ।
ਅੱਛਾ, ਇੱਕ ਗੱਲ ਹੋਰ ਦੇਖੀ ਆ ਮੈਂ, ਅੱਗ ਵੀ ਵੱਧ ਘੱਟ ਦੇ ਨਾਲ ਜਦੋਂ ਜ਼ਿਆਦਾ ਹੋ ਜਾਂਦੀ ਆ ਤੇ ਮੈਲ ਵਿੱਚ ਇਦਾਂ ਨਾ
ਹੂੰ ਰਲ ਉਹਨੂੰ ਰਲ ਕੇ
ਹਾਂਜੀ, ਇਹ ਰਨ ਨੂੰ ਇਹਨੂੰ ਰਨ ਕਹਿੰਦੇ, ਰੱਜ ਜਾਂਦੀ ਫਿਰ।
ਰਲ ਜਾਂਦੀ ਹੈ ਨਾ।
ਕਹਿੰਦੇ ਆ।
ਮੈਂ ਮੈਂ ਹੁੰਦਾ ਮੈਂ
ਹੁਣ ਤੁਸੀਂ ਸੇਕ ਥੋੜਾ ਘੱਟ ਕਰੋ।
ਹਾਂਜੀ, ਘੱਟ ਕਰਾਂ।
ਹਾਂਜੀ।
ਅੱਛਾ ਅੱਛਾ, ਆਓ ਤੁਸੀਂ ਆਓ ਹੁਣ ਇੱਥੇ।
ਇਹ ਗਰਮੈਸ਼ ਦਾ ਹੁੰਦਾ, ਗਰਮੈਸ਼ ਜ਼ਿਆਦਾ ਨਾ ਮਿਲਦੀ, ਉਹਨਾਂ ਕੋਲ ਆਪਣੀ ਵਾਲਾ ਮਿਲ ਜਾਣਾ।
ਹੂੰ
ਹਾਂ
ਪਾਈ ਨਾ ਹਜੇ।
ਆ ਮਿਸ਼ਰੀ ਬਣੀ ਹੋਈ ਇੱਧਰ।
ਹਾਂ।
ਲਓ ਜੀ, ਆਹ ਵਾਲੇ ਆ ਰਹੇ ਆ ਸਾਡਾ ਆ ਸਾਡੇ ਆ ਸੁਖਵਿੰਦਰ ਸਿੰਘ ਜੀ ਸਾਡੇ, ਇਹ ਵੀ ਸਾਡੇ ਚਾਚਾ ਹੋਣੇ, ਪਹਿਲਾਂ ਫੈਕਟਰੀ ਲਾਈ ਹੁੰਦੀ ਸੀ ਅੱਜ ਤੋਂ ਦਸ ਸਾਲ ਪਹਿਲਾਂ। ਕੰਮ ਛੱਡੀ ਜਾਂਦੇ ਸੀ ਬੰਦੇ ਨਾ ਹੁਣ।
ਅੱਛਾ, ਇਹ ਜਿਹੜੀ ਮੈਲ ਆ, ਮੈਲ ਵੀ ਜਦੋਂ ਆਪਾਂ ਹੁੰਦੇ ਸੀ ਨਾ ਤੇ ਸਾਡੇ ਕੋਲ ਲੈ ਜਾਂਦੇ ਹੁੰਦੇ ਸੀ, ਇੱਕ ਮੈਡਮ ਹੁੰਦੀ ਤੁਹਾਡੇ ਇੱਥੇ ਗੀਗਲਵਾਲ ਦੀ, ਤੇ ਉਹ ਡਰਮ ਭਰ ਕੇ ਉਹਨੇ ਮੈਲ ਲੈ ਜਾਣੀ। ਤੇ ਇਹ ਫੇਰ ਕਾਹਨੂੰ ਪਾਉਂਦੇ ਆ?
ਹਾਂਜੀ, ਉਹ ਸੂਰਾਂ ਨੂੰ ਪਾਉਂਦੇ ਸੀ, ਉਹ ਬਲਵੀਰ ਦੇ ਘਰੋਂ ਸੀਗੀ ਜੀ ਉਹ।
ਹਾਂ, ਮੈਨੂੰ ਯਾਦ ਆ ਵੀ ਉਹਨੇ ਸਾਈਕਲ ਤੇ ਆਉਣਾ।
ਹਾਂਜੀ, ਉਹ ਸਾਈਕਲ ਤੇ, ਲੇਡੀ ਸਾਈਕਲ ਹੁੰਦਾ ਸੀ ਉਹਦੇ ਕੋਲੇ, ਤੇ ਉਹ ਪਲਾਸਟਿਕ ਦੀਆਂ ਡਰਮੀਆਂ ਹੁੰਦੀਆਂ ਸੀ ਉਹਦੇ ਕੋਲੇ।
ਹੂੰ ਹੂੰ
ਠੀਕ ਆ ਜੀ।
ਹੂੰ।
ਹੁਣ ਤਾਂ ਨਹੀਂ ਕੋਈ ਲੈਣ ਆਉਂਦਾ ਤੇ ਆਪਾਂ ਉੱਥੇ ਢੇਰ ਤੇ ਸੁੱਟ ਦਈਦੀ ਆ।
ਅੱਛਾ, ਹੁਣ ਨਹੀਂ ਕੋਈ ਲੈਣ ਆਉਂਦਾ।
ਹਾਂਜੀ
ਉਹ ਕਿਹ ਸਕੂਲ ਹੈ ਨਹੀਂ ਨਾ, ਸਕੂਲ ਤਾਂ ਹੈ ਨਹੀਂ ਗੇ।
ਹਾਂ, ਉਹਦਾ ਫਾਇਦੇ ਬਹੁਤ ਆ ਕਹਿੰਦੇ ਇਹਦੇ ਮੈਲ ਦੇ ਵੀ, ਪਸ਼ੂ ਨਹੀਂ ਪੈਂਦੀ ਇਹ।
ਹਾਂਜੀ ਹਾਂਜੀ, ਪਸ਼ੂਆਂ ਨੂੰ ਵੀ ਪੈਂਦੀ ਆ ਜੀ।
ਹਾਂ
ਅੱਗੇ ਤਾਂ ਲੋਕੀ ਦਾ ਹੁੰਦੇ ਸੀ ਧਰਮੀ, ਉਹ ਕੱਢ ਕੇ ਰਸ ਵਿੱਚੋਂ ਕੱਢ ਕੇ ਨਾ ਰਸ ਕੱਢੀ ਵਿੱਚ ਮੈਂ ਚੋਂ ਉਹਦੀ ਖੀਰ ਬਣਦੀ, ਖੀਰ ਬਣਦੀ,
ਹਾਂ ਹਾਂ ਹੂੰ।
ਹਾਂਜੀ
ਅੱਛਾ, ਖੀਰ ਮੈਲ ਤੋਂ ਬਣਾਉਣੀ?
ਖੀਰ ਬਣਦੀ ਹੁੰਦੀ ਸੀ।
ਹਾਂਜੀ
ਮੈਂ ਤਾਂ ਮੈਨੂੰ ਸਾਰੀ ਬਣ ਜਾਂਦੀ ਹੈ, ਬਣ ਜਾਂਦੀ
ਵੈਰੀ ਗੁੱਡ। ਨਹੀਂ, ਰਸ ਦੀ ਖੀਰ ਤਾਂ ਬਣਦੀ ਆ, ਉਹ ਤਾਂ ਮੈਨੂੰ ਪਤਾ ਆ।
ਉਹਦੀ ਦੱਸ ਹੀ ਹੁੰਦੀ ਸਹੀ ਹੈ।
ਹੂੰ
ਵੀ ਦੱਸੇ ਯਾਰ ਥੋੜੀ
ਉਹ ਪੌਣ ਹੋ ਜਾਂਦੀ ਆ।
ਹੂੰ
ਹੂੰ
ਜਦੋਂ ਆਪਾਂ ਰੱਖਿਆ
ਕਹਿੰਦਾ ਵਾ ਟਾਈਮ ਨਾਲ ਸੋਈ ਦੇ ਵਿੱਚੇ ਜਾਂਦੀ ਹੈ।
ਮੈਂ ਟੋਕਰਾ ਰੱਖਿਆ, ਟੋਕਰਾ ਰੱਖਿਆ ਆ, ਉਹ ਦਸ ਰੁਪਏ ਕੋਈ
ਹੂੰ
ਹਾਂਜੀ।
ਜਾਂਦੇ ਕਿਸੇ ਤੋਂ
ਹੂੰ।
ਜਦੋਂ ਇਸ ਕੰਡੀਸ਼ਨ ਦੇ ਵਿੱਚ ਆ ਜਾ, ਦੇਖਿਆ ਮੈਲ ਉਹ ਘਟ ਗਈ ਆ, ਉਹਨਾਂ ਹੀ ਥੋੜਾ ਜਿਹਾ ਮਿੱਠਾ ਸੋਡਾ ਇੰਨਾ ਕੁ ਹੋਰ ਦੇ ਦਿਓ ਇਹਨੂੰ।
ਅੱਛਾ ਅੱਛਾ ਜੀ, ਮੈਲ ਸਾਰੀ ਉੱਥੇ ਚੱਲ, ਹਾਂ ਪਹਿਲਾਂ ਇੱਥੇ ਦੀ, ਹੁਣ ਉੱਥੇ ਚੱਲ ਗਈ ਆ।
ਆਹ ਦੇਖਿਓ, ਹੁਣ ਮੈਲ ਇੱਧਰ ਆ ਜਾਣੀ ਆ। ਦੇਖੋ, ਆ ਗਈ, ਆ ਗਈ ਨਾ ਜੀ।
ਮੈਂ ਤੁਸੀਂ ਹੁਣ ਲੱਗ ਪਾਣੀ
ਆਹ ਦੇਖੋ,
ਅੱਛਾ,
ਤਾਂ ਮੰਨ ਲਓ ਝੋਕਣ ਵਾਲਾ ਇੱਕ ਡਰਾਈਵਰ ਆ,
ਏਦਾਂ ਚੱਕਣੀ।
ਹਾਂ
ਹਾਂਜੀ
ਬਸ ਉਹਨੇ ਉਹਦੀ ਅੱਖ ਵਿੱਚ ਰੱਖਣੀ ਆ, ਮੈਂ ਪੱਤ ਕਿੱਥੇ ਆ ਗਈ।
ਹਾਂ ਹਾਂ
ਹਾਂ,
ਜਦੋਂ ਆਪਾਂ ਜ਼ਿਆਦਾ ਵਾਲਾ ਦੇ ਤਾਂ ਕੋਈ ਮੈਰ ਰਲ ਦੇ ਇਹ ਨਾ
ਯਾਨੀ ਸਟੀਅਰਿੰਗ ਇੱਧਰ ਹੱਥ ਜੀ ਆ, ਸਟੀਅਰਿੰਗ ਹੱਥ ਇੱਧਰ ਆ ਨਾ।
ਹਾਂ ਹਾਂਜੀ
ਇਹ ਬੰਦਾ ਪੂਰਾ ਟ੍ਰੇਨ ਚਾਹੀਦਾ,
ਹਾਂ
ਹਾਂ
ਇਹਦੇ ਸਿਰ ਤੇ ਸਾਰੀ ਬਾਜੀ ਆ ਹੁਣ।
ਹਾਂ, ਮੈਂ ਵੀ ਦੇਖਿਆ ਜਦੋਂ ਮੇਰੇ ਤੋਂ ਝੋਕਾ ਲੱਗਾ, ਮੇਰੇ ਤੋਂ ਥੋੜਾ ਜ਼ਿਆਦਾ ਲੱਗ ਗਿਆ ਨਾ, ਰਸ ਦਾ ਵਾਲਾ ਵੱਜ ਗਿਆ ਸੀਗਾ,
ਹਾਂਜੀ ਹਾਂਜੀ ਹਾਂਜੀ, ਵਾਲਾ ਬਾਈ ਜਿਹੜੀ ਮੈਲ ਵਿੱਚ ਰਲ ਜਾਂਦੀ।
ਹਾਂ
ਰਲ ਜਾਣੀ ਆ ਫਿਰ ਪੱਤ ਦੇ ਰੰਗ 'ਚ ਫਰਕ ਪੈ ਜਾਣਾ।
ਵਾਹ,
ਹੂੰ।
ਸਹੀ ਆ, ਚਿਰ ਹੋ ਗਿਆ ਵੀਰਾ ਜੀ, ਛੋਟੇ ਛੋਟੇ ਹੁੰਦੇ ਸੀ ਉਦੋਂ ਤੇ ਮੈਂ ਕਿਹਾ
ਇੱਥੇ ਟਿਕਾ ਕੇ ਰੱਖਣੇ ਆ ਹੁਣ, ਬਿਲਕੁਲ ਪ੍ਰੋਸੀਜਰ ਸਹੀ ਆ।
ਸਹੀ ਆ, ਠੀਕ ਹੈ।
ਇੰਨਾ ਵਾਲਾ ਦੇਈ ਜਾਣਾ, ਕੁਝ ਮੈਲ ਪਿੱਛੇ ਵੀ ਨਿਕਲ ਗਈ ਹੋ ਨਾ।
ਹਾਂ ਆ ਪਿੱਛੇ ਵੀ ਨਿਕਲ ਗਈ ਆ। ਪਿੱਛੇ ਦਾ ਜਿਹੜਾ ਹੁੰਦਾ ਨਾ, ਖੜੇਪੇ ਵੱਜਦੇ ਪੂਰੇ। ਅੱਛਾ, ਪਿਛਲੀ ਮੈਲ ਚੱਕਣ ਦਾ ਬਹੁਤ ਸਵਾਦ ਆਉਂਦਾ।
ਹਾਂਜੀ।
ਉਹ ਤਾਜ਼ੀ ਹੁੰਦੀ ਨਾ ਫਿਰ ਰਸ।
ਹਾਂ
ਆ ਹੁਣ ਜਿੱਦਾਂ ਦੇਖਿਆ ਪਿਆ, ਪਹਿਲੀ ਜਿਹੜੀ ਆਪਾਂ ਦਿੱਤਾ ਸੀ ਮਿੱਠਾ ਸੋਡਾ, ਉਹਦੇ ਨਾਲ ਮੈਲ ਚੱਕੀ ਗਈ ਆ। ਉਹ ਜੀ ਹੁਣ ਅਸੀਂ ਫੇਰ ਦੁਬਾਰਾ ਮਿੱਠਾ ਸੋਡਾ ਇੰਨਾ ਕੁ ਦੇਣਾ ਇਹਨੂੰ, ਹੁਣ ਫੇਰ ਮੈਲ ਇੱਧਰ ਆਊਗੀ।
ਹੂੰ
ਹਾਂਜੀ, ਜਾਣੀ ਇੱਥੇ ਆਊਗੀ
ਜਾਣੀ ਉੱਥੇ ਹੀ ਆ।
ਇਹ ਇਕੱਠੀ ਕਰਦੀ ਨੇ ਕਿਸਾਨ।
ਤੇ ਸੋਡੇ ਨੇ ਆ ਦੇਖੋ ਮੈਲ ਇੱਧਰ ਆ ਗਈ ਆ ਦੇ।
ਹੂੰ
ਠੀਕ ਆ ਜੀ, ਆ ਦੇ।
ਇਹ ਤਰੀਕਾ ਨਾ ਖੂੰਜੋ ਖੂੰਜੇ ਲਿਆਉਣੀ, ਇਹ ਪੌਣੀ ਤੇ ਚੱਕਣੀ ਏ।
ਹਾਂਜੀ, ਆ ਦੇ।
ਅੱਛਾ, ਵੀ ਇਹ ਵੀ ਅਣਜਾਣ ਬੰਦਾ ਨਹੀਂ ਕੱਢ ਸਕਦਾ।
ਨਾ ਨਾ ਨਾ, ਇਹ ਡਰਾਈਵਰ ਆ ਨਾ ਵੀ ਆਪਰੇਟਰ ਆ।
ਮੈਂ ਉਹੀ ਕਹਿੰਦਾ, ਇਹ ਅਣਜਾਣ ਨੂੰ ਕਹਿ ਰਹੀ ਹੈ ਵੀ ਜਾਂ ਤੂੰ ਪੱਤ ਨਖਾਰ ਤੇ ਨਖਾਰ ਹੀ ਨਹੀਂ ਸਕਦਾ।
ਹਾਂਜੀ।
ਹਾਂਜੀ, ਸੀਸੀਟੀਓ ਹੈ ਨਾ, ਇਹਨਾਂ ਦਾ ਸਾਰਾ ਕੰਮ ਆ।
ਹੂੰ
ਹਾਂਜੀ ਜੀ, ਜਿੱਦਾਂ ਹੁਣ ਆ ਲਓ, ਇੱਧਰ ਵੀ ਤੁਹਾਨੂੰ ਗੱਲ ਦੱਸਾਂਗੇ ਹੁਣ ਕੀ ਬਣਨਾ।
ਹੂੰ
ਤੇ ਅੱਛਾ, ਪੱਤ ਨਿਖਾਰਨ ਤੋਂ ਬਾਅਦ ਕਿੰਨੇ ਟਾਈਮ ਲੱਗ, ਪੰਦਰਾਂ ਕੁ ਮਿੰਟ ਲੱਗ ਜਾਂਦੇ ਪੱਤ ਨਿਖਾਰਨ ਨੂੰ?
ਹੁਣ ਆਪਣੇ ਕੋਲ
ਪੰਦਰਾਂ ਮਿੰਟ ਲੱਗ ਜਾਂਦੇ ਜੀ।
ਪੰਦਰਾਂ ਮਿੰਟ ਲੱਗ ਜਾਂਦੇ ਨਾ।
ਹਾਂਜੀ,
ਉਸ ਤੋਂ ਬਾਅਦ ਹੁਣ ਕਿੰਨਾ ਟਾਈਮ ਗਾਂਹ ਦਾ ਪ੍ਰੋਸੈਸ ਲਈ?
ਉਸ ਤੋਂ ਬਾਅਦ ਦੇ ਵਿੱਚ ਅੱਧਾ ਘੰਟਾ ਲੱਗਣਾ ਜੀ।
ਅੱਧਾ ਘੰਟੇ। ਇਹਦੇ ਵਿੱਚ ਸਰੋਂ ਦਾ ਤੇਲ ਵੀ ਪਾਉਂਦੇ ਹੁੰਦੇ ਨੇ, ਮੈਨੂੰ ਯਾਦ ਆਇਆ।
ਹਾਂਜੀ, ਜਦੋਂ ਜਿੱਦਾਂ ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਮੱਲ ਘੁਲਦੇ ਆ, ਜਦੋਂ ਪੱਤ ਨੇ ਮੱਲ ਘੁਲਦੇ ਆ।
ਹਾਂਜੀ, ਮੱਲ ਘੁਲਦੇ ਆ। ਹਾਂ, ਮੱਲ ਮਤਲਬ ਪੰਜਾਬੀ ਜੇ ਮਾੜਾ ਐਕਸਪਲੇਨ ਕਰ ਦੋ ਵੀ ਜਿੱਦਾਂ ਦੋ ਭਲਵਾਨ ਘੁਲਦੇ ਆ।
ਹਾਂ ਹਾਂ, ਦੋ ਭਲਵਾਨ ਘੁਲਦੇ ਤਾਂ ਪੱਤ ਨੇ ਵਾਲੇ ਮਾਰਨ ਲੱਗ ਪਏ ਤੇ ਕਹਿਣਾ ਮੱਲ ਘੁਲਦੇ ਆ।
ਅੱਛਾ ਜੀ, ਅੱਛਾ ਹਾਂ, ਉਹ ਵੀ ਗੋਲ ਗੋਲ ਨਾ ਇਦਾਂ ਬੁਲਬੜਾ ਉੱਠਦਾ ਹੁੰਦਾ।
ਉਹ ਤੋਂ ਹਾਂਜੀ ਬੜਬੜੇ ਉੱਠਦੇ, ਉਹਨੂੰ ਕਹਿੰਦੇ ਮੱਲ ਘੁਲਦੇ ਆ।
ਅਹ ਸਹੀ ਆ।
ਉਸ ਤੋਂ ਬਾਅਦ ਦੇ ਵਿੱਚ ਫੇਰ ਇਹਨੇ ਫਟਕੇ ਤੇ ਆ ਗਈ ਆ, ਉਹਨੂੰ ਫਟਕੇ ਤੇ ਕਹਿੰਦੇ ਸੀ।
ਫਟਕੇ ਤੇ
ਉਹਲੇ ਫਿਰ ਉਹਨੂੰ ਸਰੋਂ ਦਾ ਤੇਲ ਦੇਣਾ ਆ।
ਸਰੋਂ ਦਾ ਤੇਲ ਦੇਣਾ। ਅੱਛਾ, ਸਰੋਂ ਦੇ ਤੇਲ ਦਾ ਫਾਇਦਾ?
ਸਰੋਂ ਉਹਦੇ ਨਾਲ ਪੱਤ ਜਿਹੜੀ ਆ ਸ਼ਾਂਤ ਹੋ ਜਾਂਦੀ ਆ ਤੇ ਪੱਤ ਬਹਿ ਜਾਂਦੀ ਆ ਥੱਲੇ, ਤਾਂ ਫੇਰ ਆਪਾਂ ਉਹਨੂੰ ਉਹਦੇ 'ਚ ਘੋਣਾ ਫੇਰਨਾ ਆ, ਘੋਣ ਲੱਕੜ ਦਾ ਘੋਣਾ ਫੇਰ।
ਅੱਛਾ ਜੀ, ਘੋਣਾ ਲੱਕੜ ਦਾ। ਘੋਣੇ ਮੀਨ ਜਿੱਦਾਂ ਲੱਕੜ ਲੱਕੜ ਦੇ ਮੋਹਰੇ ਇੱਕ ਉਹ ਲੱਗਾ ਹੁੰਦਾ।
ਹਾਂਜੀ ਹਾਂਜੀ
ਉਹ ਪਿਆ ਜੀ ਉਹ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਇੱਥੇ ਘੋਣਾ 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 ਤੇ ਘੋਣਾ ਪਿਆ ਆਹਾ, ਇਹਨੂੰ ਕਹਿੰਦੇ ਆ ਘੋਣਾ।
ਹਾਂਜੀ
ਆਹ ਹੀ ਹੈ ਨਾ, ਇਹਨੂੰ ਕਿੱਦਾਂ ਫੇਰਨਾ ਹੈ ਤੇ ਇਹ ਤੁਹਾਨੂੰ ਹੁਣੇ ਥੋੜਾ ਜਿਹਾ ਰੋਕ ਕੇ ਦੱਸਾਂਗੇ ਤੇ ਪੱਤ ਸਾਡੀ ਉੱਥੇ ਪਹੁੰਚ ਜਾਵੇ ਤੇ ਲੱਗੂਗਾ ਜੀ ਅੱਧਾ ਘੰਟਾ, ਅੱਧਾ ਘੰਟਾ ਲੱਗ ਜਾਣਾ ਪੂਰੇ ਪ੍ਰੋਸੈਸ ਨੂੰ, ਤੇ
ਹਾਂਜੀ ਹਾਂਜੀ
ਇਹ ਪੂਣੀ
ਬਲੌਗ ਬਹੁਤ ਲੰਬਾ ਬਣ ਜਾਣਾ ਸਾਡਾ ਅੱਜ ਦਾ।
ਪੂਣੀ ਬਹੁਤ ਫੇਰਦੇ
ਪੂਰੀ ਪ੍ਰੋਸੈਸਿੰਗ ਕਿੱਦਾਂ ਗੁੜ ਤਿਆਰ ਹੁੰਦਾ ਆਪਾਂ ਪੂਰੇ ਦੱਸ ਦੇਣਾ ਅੱਜ।
ਹਾਂਜੀ, ਪੱਤ ਆਪਣੀ ਜੀ ਪੂਰੀ ਨਿਖਰ ਗਈ ਆ ਹੁਣ।
ਹੁਣ ਆਪਣੀ ਆ ਗਈ ਪੱਤ ਸਾਈਡ ਤੇ।
ਹਾਂਜੀ, ਪੱਤ ਐਨ ਸਾਫ਼ ਹੋ ਗਈ ਆ ਜੀ। ਆਹ ਲਓ ਜੀ।
ਅੱਛਾ, ਪੱਤ ਸਾਫ਼ ਹੋ ਗਈ ਆ।
ਹਾਂਜੀ,
ਹੁਣ ਇਸ ਤੋਂ ਅੱਗੇ ਆਪਣਾ ਕਿੰਨਾ ਟਾਈਮ ਲੱਗਣਾ ਹੋਰ?
ਇਹ ਤੋਂ ਅੱਗੇ ਅੱਧਾ ਘੰਟਾ ਲੱਗਣਾ ਜੀ।
ਚਲੋ ਅੱਧੇ ਘੰਟੇ ਦੇ ਵਿੱਚ ਵੀ ਤੁਹਾਨੂੰ ਅਗਲਾ ਪ੍ਰੋਸੈਸ ਦੱਸਾਂਗੇ ਬਈ ਗੁੜ ਕਿੱਦਾਂ ਰੈਡੀ ਹੁੰਦਾ।
ਦੇਖਣ ਦੇ
ਆ ਆ ਗੁੜ ਆ ਫੜੀ ਮਾੜਾ ਜਿਹਾ ਇਦਾਂ, ਮੈਂ ਮਾੜਾ ਗੁੜ ਖਾ ਕੇ ਦੱਸਾਂ ਮਾੜਾ ਜਿਹਾ ਇਦਾਂ, ਮੇਰੇ ਨੂੰ ਮੂੰਹ ਕਰ ਜਰਾ, ਇਹਨੂੰ ਕਰ ਮੂੰਹ ਮੇਰਾ ਇੱਥੇ ਆ।
ਚੱਕ ਲੈਣ ਦਿਖਾ ਲਿਆ ਨਾ ਮੈਂ।
ਆ ਰਿੱਝਦੀ ਆ। ਉਹ ਤੋਂ ਥੋੜਾ ਅਗਲਾ ਪ੍ਰੋਸੈਸ, ਜਿੱਦਾਂ ਪਹਿਲਾਂ ਕਲਰ ਇਹਦਾ ਰਸ ਦਾ ਹੋਰ ਸੀਗਾ ਜਿਹੜੀ ਕੱਢਦੀ ਸੀ, ਹੁਣ ਕੋਈ ਡਿਫਰੈਂਟ ਹੋ ਗਿਆ ਆ। ਹੌਲੀ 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 ਰੰਗ ਇਹਦਾ ਹੋ ਜਾਣਾ, ਉਹ ਜਿੱਦਾਂ ਗੁੜ ਦੇ ਗੁੜ ਦੀਆਂ ਪੇਟੀਆਂ ਦਾ ਸੁਨਹਿਰੀ ਰੰਗ ਆ। ਕਿ ਆਹ ਜਿਹੜਾ ਕੰਮ ਆ ਨਾ, ਇਹ ਬੰਦਾ ਕੋਈ ਐਕਸਪਰਟ ਹੀ ਕਰ ਸਕਦਾ ਹੈ, ਕਿੰਨੀ ਇਹਨੂੰ ਲੋੜ ਆ ਹੀਟ ਦੀ, ਉਹਦੇ ਹਿਸਾਬ ਨਾਲ।
ਉੱਥੇ ਘੁੰਮੀ ਜਾਂਦੀ ਮੈਂ
ਹੂੰ, ਮੈਲ ਉਨੀ ਕੁ ਰਹਿ ਗਈ ਵਿੱਚ। ਆ ਦੇਖ ਲਾ, ਹੌਲੀ ਹੌਲੀ ਇਹਦਾ ਕਲਰ ਸੁਨਹਿਰੀ ਹੋਣ ਲੱਗ ਪਿਆ ਆ। ਲੱਗੂਗਾ ਇਹ ਵੀਹ ਕੁ ਮਿੰਟ ਹੋਰ ਨਾ, ਵੀਹ ਪੰਦਰਾਂ ਮਿੰਟ ਚ ਆਜੂ ਬਾਹਰ।
ਹਾਂਜੀ, ਪੰਦਰਾਂ ਕੁ ਪੰਦਰਾਂ ਕੁ ਮਿੰਟ।
Okay, good. ਅੱਛਾ, ਹੁਣ ਦੱਸੋ।
ਤੇ ਹੁਣ ਮਲ ਘੋਲਦੇ ਜੀ।
ਅੱਛਾ, ਇਹਨੂੰ ਕਹਿੰਦੇ ਆ ਮੱਲ ਘੁਲਦੇ।
ਮਲ ਘੋਲਦੇ।
ਮੱਲ ਮਤਲਬ ਭਲਵਾਨ ਘੁਲਦੇ ਨਾ।
ਜਦੋਂ ਭਲਵਾਨ ਘੋਲਦੇ ਆ ਨਾ, ਆ ਦੇਖੋ, ਇਹ ਵੀ ਆਪਸ ਵਿੱਚ ਇੱਦਾਂ ਵਿੱਚ ਇਹਦੇ ਇਹ ਜਿਹੜਾ ਮੱਲ ਵਾ, ਇਹ ਵੀ ਵਿੱਚ ਮਲ ਘੋਲਦੇ ਵਾ।
ਹਾਂ ਹਾਂ ਹਾਂ। ਲਓ ਜੀ, ਦੇਖੋ, ਪੱਤ ਦੇ ਵਿੱਚ ਮਲ ਘੁਲਦੇ, ਮੱਲ ਮੱਲ ਘੁਲਦੇ ਨਾ,
ਮਲ ਘੋਲ ਆ ਘੋਲ ਹੁੰਦਾ ਨਾ ਵਿੱਚ ਹੁਣ।
ਘੋਲ ਆ ਘੋਲ ਹੁੰਦਾ। ਅੱਛਾ, ਗੌਰ ਨਾਲ ਦੇਖੋ, ਇਹਦਾ ਘੋਲ ਹੁੰਦਾ ਹੁੰਦਾ ਤੁਹਾਨੂੰ ਆਈਡੀਆ ਹੋ ਜਾਊਗਾ ਕਿਉਂ ਕਹਿੰਦੇ ਆ ਇਹਨੂੰ। ਤੇ ਬਸ ਹੁਣ ਤਕਰੀਬਨ ਮੇਰੇ ਹਿਸਾਬ ਨਾਲ ਪੰਜ ਸੱਤ ਮਿੰਟ ਚ ਪੱਤ ਆਜੂ, ਦਸ ਮਿੰਟ ਲੱਗ ਜਾਣੇ ਹਜੇ ਨਾ।
ਹਾਂ, ਦਸ ਕੁ ਮਿੰਟ ਲੱਗ ਜਾਣੇ।
ਤੇ ਕਲਰ ਦੇਖ ਲਓ, ਸੁਨਹਿਰੀ ਹੋਣ ਲੱਗ ਪਿਆ ਹੁਣ ਇਹਦਾ। ਤੇ ਗੁੜ ਵਾਲੀ ਚਾਹ ਭਰਾ ਨੇ ਪਲਾਈ ਆ, ਬਹੁਤ ਸਵਾਦ ਆ, ਬਹੁਤ ਟੇਸਟੀ ਆ ਵੀਰੇ, ਦੇਸੀ ਗੁੜ ਦੀ ਚਾਹ ਵੀ ਮੇਲ ਆ ਗਈ ਆ।
ਹਾਂਜੀ, ਆ ਦੇਖੋ, ਜਿੱਦਾਂ ਹੁਣ ਪਿੱਛੇ ਵੀ ਨਾ ਰਿੱਝਦੀ ਆ, ਆ ਮੈਲ ਆ ਗਈ ਨਾ ਮਗਰ, ਹਾਫ ਕੰਮ ਜਿਹੜਾ ਸਾਡਾ ਇੱਥੇ ਪਿੱਛੇ ਹੋ ਜਾਣਾ, ਅੱਧਾ ਕੰਮ ਪਿੱਛੇ ਹੋ ਜਾਣਾ।
ਹੂੰ ਹੂੰ ਅੱਧਾ ਕੰਮ ਪਿੱਛੇ ਹੋ ਜਾਣਾ ਇਹਦਾ ਨਾਲ, ਅੱਧੀ ਸਫਾਈ। ਆਇਓ ਇੱਥੇ ਆਇਓ ਮਾੜਾ ਜਿਹਾ।
ਆਹ ਦੇਖੋ, ਇਹਦੇ ਨਾਲ
ਹੁਣ ਜਿਹੜੀ ਆਪਾਂ ਪਹਿਲਾਂ ਪੱਤ ਮੋਹਰੇ ਨਿਖਾਰੀ ਸੀਗੀ, ਉਹ ਤੋਂ ਪਹਿਲਾਂ ਆਹ ਪ੍ਰੋਸੈਸ ਹੁੰਦਾ, ਪਿੱਛੇ ਵੀ ਮੈਲ ਚੱਕਣੀ ਪੈਂਦੀ ਆ, ਅੱਧੀ ਪੱਤ ਪਿੱਛੇ ਸਾਫ਼ ਹੋ ਜਾਂਦੀ ਤੇ ਅੱਧੀ ਗਾਂਹ ਜਾ ਕੇ। ਇਹ ਮਿੱਠੇ ਸੋਡੇ ਤੋਂ ਬਿਨਾਂ ਆ।
ਇਹ ਮਿੱਠੇ ਸੋਡੇ ਤੋਂ ਬਿਨਾਂ ਜੀ, ਮਿੱਠੇ ਸੋਡੇ ਨਾਲ ਅੱਗੇ ਜਾ ਕੇ ਆਪਾਂ ਪੂਰੀ ਸਫਾਈ ਕਰਨੀ ਇਹਦੀ।
ਓਕੇ, ਗੁੱਡ ਆ। ਓਕੇ, ਇਹ ਇਹਦੀ ਨੈਚੁਰਲ ਆ, ਜੋ ਇਹਦੀ ਆਪਣਾ ਵਾਲ ਆਉਂਦਾ ਹੈ ਨਾ, ਇਹ ਆਪਣਾ ਵਾਲ ਆ।
ਹਾਂਜੀ, ਇਹ ਆਪਣੇ ਆਪ ਹੀ ਉਹ ਹੁੰਦਾ ਆ ਕਿ ਜਿੱਦਾਂ ਆਪਾਂ ਪਹਿਲਾਂ ਮਿੱਠੇ ਸੋਡੇ ਦਾ ਨਿਖਾਰ ਦਿੱਤਾ ਆ ਉਸ ਪੱਤ ਨੂੰ, ਉਹਦੇ ਚੋਂ ਇਹ ਚੋਂ ਮੈਲ ਚੋਂ ਰਸ ਨਿਚੜਦੀ ਆ, ਤਾਂ ਮਿੱਠੇ ਸੋਡੇ ਦਾ ਥੋੜਾ ਬਹੁਤਾ ਅਸਰ ਥੱਲੇ ਜਾਂਦਾ ਆ।
ਤੇ ਹੂੰ ਹੂੰ ਅੱਛਾ ਜੀ, ਉਹਦਾ ਬੜਾ ਮਾਈਨਰ ਜਿਹਾ ਥੋੜਾ ਜਿਹਾ ਅਸਰ ਹੈ ਨਾ।
ਹਾਂ, ਮਾਈਨਰ ਜਿਹਾ, ਉਹਦੇ ਉਹਦੇ ਨਾਲ ਫਿਰ ਇੰਨੀ ਕੁ ਮੈਲ ਆ ਜਾਂਦੀ ਆ।
ਹਾਂ, ਠੀਕ ਠੀਕ ਠੀਕ। ਅੱਛਾ, ਹੁਣ ਆਹ ਦੇਖੋ, ਸੁਨਹਿਰੀ ਰੰਗ ਹੋਣ ਲੱਗ ਪਿਆ ਪੱਤ ਦਾ, ਤੇ ਉਹ ਜਿਹੜੀ ਆਵਾਜ਼ ਆਉਂਦੀ ਹੈ ਨਾ, ਮੈਂ ਕੈਮਰਾਮੈਨ ਨੂੰ ਕਹੂੰਗਾ ਆਵਾਜ਼ ਸੁਣਿਓ, ਪਰ ਮਾਈਕ ਲੱਗ ਹੀ ਕਰਦਾ।
ਹਾਂ ਹਾਂਜੀ, ਆਹ ਦੇਖੋ। ਹੂੰ
ਬਸ ਹੁਣ ਆਪਾਂ ਉਹ ਫੇਰਨਾ ਇਹਦੇ ਚ।
ਹਾਂ, ਪਹਿਲੇ ਮੱਲ ਘੋਲਦੇ ਸੀਗੇ, ਹੁਣ ਇਹ ਆ ਗਈ ਆ ਫਟਕੇ ਤੇ।
ਹਾਂਜੀ, ਫਟਕੇ ਤੇ ਤੇ ਸਰੋਂ ਦਾ ਤੇਲ ਹੁਣ ਪੈਣਾ ਇਹ ਚ।
ਹਾਂ, ਹੁਣ ਇਹਨੂੰ
ਤੇ ਮੈਂ ਇੱਥੇ ਖਾਓ ਜਰਾ, ਇੱਥੇ ਖਾਓ, ਇੱਥੇ ਇੱਥੇ ਕੁ ਲਾਗੇ ਆਓ, ਇੱਥੇ ਕੁ। ਤੇ ਆ ਲੱਗਾ ਸਰੋਂ ਦਾ ਤੇਲ ਪੈਣ ਹੁਣ, ਇਹ ਨਾਲੇ ਪੱਤ ਇਕੱਠੀ ਹੋ ਜਾਣੀ ਆ, ਲਾਗੇ ਲਿਆਓ ਜਰਾ।
ਇਹ ਦੇਖਿਓ।
ਆ ਲਾ ਇਹਨੂੰ ਦੇ ਮੈਂ
ਤੇ ਉਹ ਦੇਖੋ, ਨਾਲੇ ਇਕੱਠੀ ਹੋਣ ਲੱਗ ਪਈ ਪੱਤ। ਤੇ ਇਹਦੇ ਨਾਲ ਪੱਤ ਥੱਲੇ ਨਹੀਂ ਲੱਗਦੀ ਫਿਰ।
ਨਹੀਂ ਜੀ।
ਹਾਂ, ਨਹੀਂ, ਅੱਜ ਤਾਂ ਆਪਾਂ ਹੁਣ ਫੇਰਨਾ ਇਹਦੇ ਵਿੱਚ,
ਤੇਲ ਨਾਲ ਨਹੀਂ ਲੱਗਦੀ,
ਹਾਂਜੀ ਹਾਂਜੀ, ਇਹ ਫੇਰ ਹੀ ਫੇਰ ਨਾ ਹੀ ਤਾਂ ਆ ਪੱਥ ਥੱਲੇ ਨਾ ਲੱਗੇ।
ਪਲ ਪੱਤ ਥੱਲੇ ਨਾ ਲੱਗੇ ਨਾ,
ਥੱਲੇ ਨਾ ਲੱਗੇ ਤਾਂ ਇਹਦਾ ਫੇਰਨੇ ਦਾ ਘੋਣਾ ਫੇਰਨੇ ਦਾ ਮਤਲਬ ਇਹ ਹੁੰਦਾ ਵੀ ਇੱਕ ਪੱਤ ਥੱਲੇ ਨਾ ਲੱਗੇ, ਦੂਜਾ ਇਹਨੂੰ ਆਲੇ ਦੁਆਲੇ ਸਾੜਨਾ।
ਸਾੜ ਨਾ ਪਵੇ ਰਹੀ ਆ।
ਰੈਡੀ ਹੋ ਗਈ ਪੱਤ ਹੁਣ ਨਾ?
ਹਾਂਜੀ, ਆ ਪੱਤ ਰੈਡੀ ਹੋ ਗਈ ਆ।
ਹਾਂਜੀ।
ਹੁਣ ਬਾਹਰ ਗੰਢ 'ਚ ਕੱਢ ਰਹੇ ਆਪਾਂ ਡੋਰੇ ਨਾਲ।
ਗੰਢ ਇਹ ਜਿਹੜਾ ਲੱਕੜ ਦਾ ਬਣਿਆ ਹੈ ਨਾ?
ਹਾਂਜੀ, ਲੱਕੜ ਦਾ ਬਣਿਆ ਗੰਢ ਵਾ।
ਹਾਂਜੀ ਹਾਂਜੀ।
ਇਹਦੇ ਵਿੱਚ ਆ ਦੇਖੋ, ਡੋਰੇ ਦੇ ਨਾਲ ਪੱਤ ਆਪਾਂ ਕੱਢ ਰਹੇ ਆ।
ਹਾਂ, ਲਓ ਜੀ, ਬਸ ਇਹ ਗੁੜ ਦੀਆਂ ਪੇਸੀਆਂ ਲੱਗਣ ਨੂੰ। ਅੱਛਾ, ਕਣ ਦੇਖੋ ਕਿੰਨਾ ਤਕੜਾ ਦੀਦਾ, ਉਦਾਂ ਹੀ ਜੱਜਮੈਂਟ ਹੁੰਦੀ ਆ ਕਣ ਦੀ।
ਹਾਂਜੀ ਹਾਂਜੀ
ਹੁਣ ਕਣ ਨੂੰ ਐਕਸਪਲੇਨ ਕਰਿਓ, ਕਣ ਨੂੰ ਆਪਾਂ ਕਿੱਦਾਂ ਸਮਝਾਈਏ ਵੀ ਕਣ ਕੀ ਚੀਜ਼ ਹੁੰਦੀ? ਸਾਨੂੰ ਤਾਂ ਇੰਨਾ ਪਤਾ ਵੀ ਕਣ ਕਣ ਹੁੰਦਾ, ਤੇ ਕਿੱਦਾਂ ਸਮਝਾ ਸਕਦੇ ਹੋ ਵੀ ਆਪਾਂ ਕਣ ਨੂੰ ਕੀ ਕਹੀਏ?
ਹਾਂਜੀ। ਇਹਨੂੰ ਕਣ ਨੂੰ ਇਹਦੀ ਮਿਠਾਸ ਚੈੱਕ ਕੀਤੀ ਜਾਂਦੀ ਹੈ।
ਮਿਠਾਸ ਚੈੱਕ।
ਖਾ ਕੇ ਦੇਖੋ ਤਾਂ ਇਹਦੇ ਚ ਕਿੰਨਾ ਕਣ ਆਉਂਦਾ, ਉਹਨੂੰ ਮਿਠਾਸ ਨੂੰ ਮਿਠਾਸ ਤੋਂ ਕਣ ਦੇਖਿਆ ਜਾਂਦਾ।
ਤੇ ਜਿੱਦਾਂ ਹੁਣ ਆਪਾਂ ਹੁਣ ਇਹਨੂੰ ਰੰਬੇ ਨਾਲ ਰਲਾਉਣਾ ਆ, ਇਹਦਾ ਕੀ ਮਤਲਬ ਹੁੰਦਾ ਆ?
ਹਾਂਜੀ। ਇਹਦੇ ਮਤਲਬ ਹੁੰਦਾ ਇਹਦੇ ਨਾਲ ਹੀ ਸੀਰਾ ਮਾਰਨਾ ਇਹਦਾ।
ਸੀਰਾ।
ਹਾਂਜੀ।
ਅੱਛਾ ਜੀ।
ਜੇ ਸੀਰਾ ਨਾ ਮਾਰਾਂਗੇ ਤਾਂ ਫੇਰ ਚਾਂਡ ਵਾਂਗੂ ਹੋ ਜਾਣਾ ਹੈ ਤੇ ਪੇਸੀਆਂ ਨਹੀਂ ਲੱਗਣੀਆਂ।
ਜਿਵੇਂ ਪੇਸੀਆਂ ਨਹੀਂ ਲੱਗਣੀਆਂ।
ਹਾਂਜੀ।
ਠੀਕ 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 ਠੀਕ।
ਇਸ ਕਰਕੇ ਸੀ
ਇਹਨੂੰ ਕਿੰਨਾ ਕੁ ਟਾਈਮ ਇਦਾਂ ਰੰਬੇ ਨਾਲ ਰਲਾਉਣਾ ਪੈਂਦਾ?
ਇਹ
ਓਕੇ, ਆਈਡੀਆ ਹੋ ਜਾਂਦਾ, ਰੰਗ ਚੇਂਜ ਹੋ ਜਾਂਦਾ ਨਾ। ਹੂੰ। ਤੇ ਪਿਛਲੀ ਤਵੀ ਵਾਲੀ ਰਸ ਹੁਣ ਫਿਰ ਮੋਹਰੇ ਕੜਾਹੇ 'ਚ ਆ ਗਈ ਆ, ਤੇ ਪਿੱਛੇ ਫਿਰ ਚਾਰ ਪੀਪੇ ਦੁਬਾਰਾ ਆ ਜਾਣੇ ਆ, ਤੇ ਇੱਦਾਂ ਪ੍ਰੋਸੈਸ ਚੱਲੀ ਜਾਣਾ ਪੂਰੀ ਦਿਹਾੜੀ।
ਹਾਂਜੀ ਹਾਂਜੀ।
ਤੇ ਜਦੋਂ ਗੰਨੇ ਖਤਮ ਹੋ ਗਏ, ਰਸ ਬੰਦ ਹੋ ਗਈ, ਫਿਰ ਪਿੱਛੇ ਤਵੀ 'ਚ ਪਾਣੀ ਪਾ ਦਈਦਾ ਨਾ ਮੇਰਾ ਖਿਆਲ ਵੀ ਖਾਲੀ ਨਹੀਂ ਰੱਖਣੀ ਆਪਾਂ ਇਹ।
ਇਹ ਤਾਂ ਵੀ ਨਹੀਂ ਨਹੀਂ, ਫਿਰ ਖਾਲੀ ਐਂਡ ਤੇ ਪਾਣੀ ਪਾਉਣਾ।
ਹਾਂ। ਅੱਛਾ, ਇੱਕ ਗੱਲ ਹੋਰ ਮੈਨੂੰ ਉਹ ਵੀ ਯਾਦ ਆਈ ਆ ਵੀ ਜਦੋਂ ਨਾ ਆਪਾਂ ਪਾਣੀ ਜਿਹੜਾ ਮੋਹਰੇ ਆਉਂਦਾ ਆ ਉਹਨੂੰ ਧੋਣ ਕਹਿੰਦੇ ਆ।
ਹਾਂਜੀ, ਉਹ ਫੇਰ ਚਾਰ ਕੁ ਲੀਟਰ ਪੰਜ ਲੀਟਰ ਪਾਣੀ ਪਾ ਕੇ ਉਹ ਆਪਾਂ ਫੇਰ ਕੱਢ ਲੈਣਾ ਆ ਪਸ਼ੂਆਂ ਵਾਸਤੇ।
ਤੇ ਹਾਂਜੀ, ਤੇ ਉਹ ਹਾਂ ਮੈਂ ਉਹੀ ਕਹਿਣ ਲੱਗਾ ਵੀ ਪਸ਼ੂਆਂ ਵਾਸਤੇ ਵਧੀਆ ਨਾ, ਉਹਨੂੰ ਧੋਣ ਕਹਿੰਦੇ ਆ, ਧੋਣ ਕਹਿੰਦੇ ਆ।
ਉਹ ਵਧੀਆ ਹੁੰਦਾ, ਗਰਮ ਹੁੰਦਾ, ਉਹਨੂੰ ਧੋਣ ਕਹਿੰਦੇ ਆ।
ਹਾਂ। ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗ ਰਹੀ ਆ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਤੇ ਇਸ ਤਰ੍ਹਾਂ ਦਾ ਮੇਰਾ ਇਹ ਫਸਟ ਬਲੌਗ ਆ। ਤੇ ਹੁਣ ਆਪਾਂ ਇਦਾਂ ਪੇਸੀਆਂ ਲਾਉਣੀਆਂ ਗੁੜ ਦੀਆਂ।
ਅਜੇ ਰੰਬਾ ਮਾਰਦਾ
ਤੇ ਜਿਹਨੇ ਜਿਹਨੇ ਪਹਿਲੀ ਵਾਰੀ ਦੇਖਿਆ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ, ਤੇ ਜਿਨ੍ਹਾਂ ਜਿਨ੍ਹਾਂ ਨੇ ਪੇਸੀਆਂ ਲਾਈਆਂ ਆ ਤੇ ਉਹ ਵੀ ਜਰੂਰ ਦੱਸਿਓ ਹੱਥ ਖੜਾ ਕਰਕੇ।
ਤੇ ਆ ਹੁਣ ਰੰਬਾ ਫੇਰ ਦਿੱਤਾ ਜੀ, ਰੰਬਾ ਫੇਰਦਾ।
ਰੰਬਾ ਫੇਰ ਦਿੱਤਾ।
ਮੈਂ ਇੱਕ ਹੋਰ ਬੇਨਤੀ ਕਰਨ ਲੱਗਾ ਵੀ ਇਹ ਬਹੁਤ ਜ਼ਰੂਰੀ ਆ ਵੀ ਗਾ- ਹਾਂਜੀ, ਇਹ ਬੇਨਤੀ ਮੈਂ ਤੁਹਾਨੂੰ ਤਾਂ ਕਰਨ ਲੱਗਾ ਵੀ ਗੰਦ ਦਾ ਮੰਨ ਇਹ ਆ ਵੀ ਆਪਾਂ ਭਈਆਂ ਕੋਲ ਲੈ ਕੇ ਗੁੜ ਖਾਂਦੇ ਆ, ਤੁਹਾਨੂੰ ਪਤਾ ਕਿੰਨੇ ਕੈਮੀਕਲ ਪਾਉਂਦੇ ਆ, ਝਾੜ ਵੀ ਉਹਦਾ ਵੱਧ ਨਿਕਲਦਾ ਆ ਇਹਦੇ ਨਾਲੋਂ।
ਹਾਂਜੀ ਦੱਸੋ। ਹਾਂਜੀ ਦੱਸੋ।
ਇਹ ਗੁੜ ਥੋੜਾ ਤੁਹਾਨੂੰ ਮਹਿੰਗਾ ਜ਼ਰੂਰ ਲੱਗਣਾ ਆ, ਪਰ ਰੀਜਨਲ ਚੀਜ਼ ਆ, ਪੈਸੇ ਖਰਚਣ ਲੱਗੇ ਢਿੱਲ ਨਾ ਕਰਿਆ ਕਰੋ, ਇਹ ਨਾ ਕਿਹਾ ਕਰੋ ਜੀ।
ਹਾਂ ਹਾਂ, ਜੇ ਦੇਖੋ ਜੇ ਆਪਾਂ ਪਿਓਰਟੀ ਲੈਣੀ ਆ, ਪਿਓਰ ਚੀਜ਼ ਖਾਣੀ ਆ, ਫਿਰ ਪੈਸੇ ਦੇਖੋ ਬ੍ਰਾਂਡ ਆ।
ਹਾਂ, ਬ੍ਰਾਂਡ ਆ।
ਇੱਕ ਇੱਕ ਪਜਾਮਾ ਜਿਹੜਾ ਪੰਜ ਸੌ ਦਾ ਵੀ ਆ ਜਾਂਦਾ, ਜੇ ਤੁਸੀਂ ਉਹ ਬ੍ਰਾਂਡ ਦਾ ਲੈਣਾ ਹੋਵੇ ਤਾਂ ਪੰਜ ਹਜ਼ਾਰ ਦਾ ਵੀ ਆ।
ਹਾਂਜੀ ਹਾਂਜੀ, ਉਹ ਗੁੜ ਤੁਹਾਨੂੰ ਪੰਜਾਹ ਰੁਪਏ ਕਿਲੋ ਵੀ ਦੇ ਦੇਣਾ ਉਹਨੇ, ਉਹ ਚਾਲੀ ਵੀ ਦਿੰਦੇ ਆ।
ਹਾਂ, ਇਹ ਬ੍ਰਾਂਡ ਹਾਂ ਦਿੰਦੇ ਆ।
ਇਹ ਗੁੜ ਦੀ ਤਾਂ ਹੀ ਕੀਮਤ ਜ਼ਿਆਦਾ। ਦੇਖੋ ਸਵੇਰ ਦੀ ਮਿਹਨਤ ਆ ਰਹੀ ਆ, ਇਹਦੇ ਵਿੱਚ ਕੋਈ ਸਾਰਾ ਜੈਨੂਅਨ ਓਰੀਜਨਲ ਚੀਜ਼ ਆ ਇਹ, ਤੇ ਝਾੜ ਵਧਾਉਣ ਨੂੰ ਜਿੰਨਾ ਮਰਜ਼ੀ ਇਹਦਾ ਵੀ ਵੱਧ ਸਕਦਾ ਆ, ਇਹ ਸਭ ਕੁਝ ਹੁੰਦਾ, ਪਰ ਅਸੀਂ ਕਰਨਾ ਨਹੀਂ।
ਹੂੰ ਹੂੰ
ਇਸ ਕਰਕੇ ਵਧੀਆ ਖਾਓ ਤੇ ਵਧੀਆ ਨੋਟ ਖਰਚੋ, ਇਹ ਮੇਰੀ ਸਾਰਿਆਂ ਨੂੰ ਬੇਨਤੀ ਆ।
ਹਾਂ। ਲਓ ਜੀ, ਇਹ ਲੱਗਣ ਲੱਗੀਆਂ ਹੁਣ ਪੇਸੀਆਂ।
ਜੀ ਫਾਈਨਲ
ਲਓ ਜੀ, ਇਹ ਫਾਈ ਆ ਗੁੜ ਬਣ ਕੇ ਰੈਡੀ ਆ।
ਰਸ ਦਾ ਖੋਆ ਕਿਆ ਵਾ,
ਰਸ ਦਾ ਖੁਆਰਾ, ਕੀ ਬਾਤ ਆ।
ਸੱਠ ਕਿਲੋ ਰਸ ਅਸੀਂ ਉਬਾਲੀ ਆ ਤੇ ਦਸ ਬਾਰਾਂ ਕਿਲੋ ਦਾ ਖੋਆ ਨਿਕਲਣਾ, ਵੀਹ ਦਾ ਖੋਆ।
ਹਾਂ ਹਾਂ
ਇਹ ਆ ਵੀ ਕੰਮ ਕਰੋ ਭਾਜੀ, ਆ ਝੋਕਾ ਰੱਖਿਆ ਸਾਢੇ ਚਾਰ ਸੌ।
ਹਾਂਜੀ ਹਾਂਜੀ ਹਾਂ, ਦਿਖਾਓ ਦਿਖਾਓ, ਆ ਦਿਖਾਓ ਇੱਧਰ।
ਇਹ ਸਾਰੇ ਕੰਮ ਦੇਸੀ ਆ ਇਹ। ਕਿ ਜੇ ਆ ਜੇ ਘੀ ਖਾ ਲਿਆ, ਜੇ ਆ ਗੁੜ ਖਾ ਲਿਆ, ਇੱਕ ਬਰਾਬਰ ਆ।
ਇੱਕ ਬਰਾਬਰ ਆ।
ਹਾਂ, ਅਜੇ ਦੀ ਭੈਣ ਸ਼ੱਕਰ ਵੀ ਬਣਦੀ ਆ।
ਹਾਂ, ਸ਼ੱਕਰ ਬਾਰੇ ਨਹੀਂ ਆਪਾਂ ਜਾਣਕਾਰੀ ਦਿੱਤੀ।
ਅਗਲੀ ਪੱਤ ਉਹ ਬਣਾਉਣੀ ਹੈ ਸ਼ੱਕਰ ਦੀ।
ਸ਼ੱਕਰ ਬਣਾਉਣੀ ਆ।
ਹਾਂਜੀ, ਭੈਣ ਜੀ ਹੁਣੀ ਵੀ ਆਉਣਗੇ ਪਿੱਛੇ।
ਇਹ ਭਾਜੀ ਹੁਣੀ ਆ ਗਏ ਆ।
ਹਾਂ, ਭਾਜੀ ਹੁਣੀ ਆ ਗਏ ਆ ਉਹਨਾਂ।
ਇਹ ਫਾਈਨਲ ਟੱਚ ਆ ਗਿਆ ਆ। ਜਿਹੜੀ ਗੰਨੇ ਦੇ ਨਾਲ ਬੇਲਣੇ ਦੇ ਨਾਲ ਰਸ ਕੱਢੀ ਸੀ, ਪਿੱਛੇ ਪਾਈ ਸੀ ਤਵੀ ਦੇ ਵਿੱਚ ਤੇ ਮੂਹਰੇ ਆਈ ਸੀ ਕੜਾਹੇ ਦੇ ਵਿੱਚ। ਫਾਈਨਲੀ ਗੁੜ ਬਣ ਕੇ ਰੈਡੀ ਆ। ਤੇ ਇਹ ਗੁੜ ਦਾ ਪ੍ਰੋਸੈਸ ਸੀ, ਤੇ ਇਸ ਤੋਂ ਬਾਅਦ ਹੁਣ ਸ਼ੱਕਰ, ਸ਼ੱਕਰ ਕਿੱਦਾਂ ਬਣਦੀ ਆ, ਨੈਕਸਟ ਬਾਤ ਆਪਾਂ ਸ਼ੱਕਰ ਦੀ ਬਣਾਉਣੀ ਆ, ਉਹ ਚ ਦੱਸਦੇ ਆ।
ਭੈਣ ਜੀ ਹੁਣੀ।
ਬਾਕੀ ਸਾਰੇ ਕੰਮ ਹੋ ਗਏ ਸੀ, ਪੱਤ ਵੀ ਅਸੀਂ ਬਾਹਰ ਕੱਢ ਲਈ, ਰਸ ਤੋਂ ਗੁੜ ਕਿੱਦਾਂ ਬਣਦਾ ਉਹ ਵੀ ਦੇਖ ਲਿਆ ਸੀ, ਪਰ ਸਾਡਾ ਲਾਲ ਸ਼ੈਂਪੂ ਵਾਲਾ ਚਾਚਾ ਰਹਿ ਗਿਆ ਸੀ। ਚਾਚਾ ਹੁਣੇ ਆ, ਚਾਚਾ ਕਹਿ ਰਹੇ ਮੇਰੇ ਪੁੱਤ ਦਾ ਚੈਨਲ ਸਬਸਕ੍ਰਾਈਬ ਕਰ ਲਓ।
ਮੇਰੇ ਪੁੱਤ ਦਾ ਚੈਨਲ ਆ, ਸਬਸਕ੍ਰਾਈਬ ਕਰਨਾ।
ਹਾਂ, ਬੱਲੇ ਬੱਲੇ ਹੋ ਗਈ ਆ। ਕਿਉਂਕਿ ਮੇਰੇ ਪੁੱਤ ਦਾ ਚੈਨਲ ਸਬਸਕ੍ਰਾਈਬ ਕਰੋ।
ਮੇਰੇ ਪੁੱਤ ਦਾ ਚੈਨਲ ਸਬਸਕ੍ਰਾਈਬ ਕਰੋ।
ਹਾਂ, ਓਕੇ ਜੀ, thank you ਸਾਰਿਆਂ ਦਾ।